ਧੱਕਾ ਧੱਕਾ ਧੱਕਾ, ਡਰਾਈਵਰ ਵੀਰ ਦੇ ਨਾਲ ਹੋ ਗਿਆ ਧੱਕਾ। ਬਰਨਾਲੇ ਤੋਂ ਟਰੱਕ ਲੈ ਕੇ ਆ ਰਹੇ ਦੋ ਸ਼ਖਸ ਜਦੋਂ ਮੁਕੇਰੀਆਂ ਰੋਡ ਦੇ ਉੱਤੇ ਪਹੁੰਚੇ ਤਾਂ ਫਿਰ ਗੁਰਦਾਸਪੁਰ ਦੇ ਕੋਲ ਉਹਨਾਂ ਦੇ ਨਾਲ ਵੱਡੀ ਵਾਰਦਾਤ ਹੋ ਗਈ। ਉਹਨਾਂ ਦਾ ਟਰੱਕ ਟਰਾਲਾ ਕਿਸੇ ਨੇ ਪੈਂਚਰ ਕਰਤਾ ਤੇ ਜਦੋਂ ਟਰਾਲਾ ਰੋਕਿਆ ਤੇ ਮਗਰੋਂ ਹੀ ਮਗਰ ਤਿੰਨ ਲੁਟੇਰੇ ਆ ਗਏ। ਉਹਨਾਂ ਨੇ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕਰ ਦਿੱਤਾ ਤੇ ਇਹਨਾਂ ਨੂੰ ਕਿਹਾ ਜੋ ਕੁਝ ਹੈਗਾ ਕੱਢ ਦਿਓ, ਤੇ ਜੋ ਕੁਝ ਵੀ ਸੀਗਾ ਇਹਨਾਂ ਕੋਲ ਉਹ ਇਹਨਾਂ ਨੇ ਕੱਢ ਕੇ ਦੇਤਾ। ਔਰ ਸਭ ਤੋਂ ਹੈਰਾਨੀ ਦੀ ਗੱਲ, ਜਦੋਂ ਜ਼ਖਮੀ ਹਾਲਤ ਦੇ ਵਿੱਚ ਡਰਾਈਵਰ ਵੀਰ ਆਪਣੇ ਸਾਥੀ ਨੂੰ ਲੈ ਕੇ ਥੋੜ੍ਹੀ ਹੀ ਦੂਰੀ ਤੇ ਨਾਕੇ ਤੇ ਪਹੁੰਚਿਆ ਤੇ ਅੱਗੋਂ ਪੁਲਿਸ ਕਹਿੰਦੀ ਇਹ ਸਾਡਾ ਇਲਾਕਾ ਨਹੀਂ ਹੈ। ਯਾਨੀ ਕਿ ਇੱਕ ਵਾਰ ਫੇਰ ਹੱਦਬੰਦੀ 'ਚ ਉਲਝੀ ਪੁਲਿਸ ਨੇ ਮਦਦ ਦੀ ਬਜਾਏ ਸਲਾਹਾਂ ਦੇਣੀਆਂ ਸ਼ੁਰੂ ਕਰ ਦਿੱਤੀਆਂ। ਤੁਸੀਂ ਆਪ ਹੀ ਸੁਣ ਲਵੋ ਡਰਾਈਵਰ ਵੀਰ ਦੀ ਜ਼ੁਬਾਨੀ ਕਿਵੇਂ ਹੋਈ ਵਾਰਦਾਤ। DAINIKMAIL PUNJABI TV ਦੇ ਲਈ ਰੋਹਿਤ ਗੁਪਤਾ ਦੀ ਰਿਪੋਰਟ।
ਮੇਰਾ ਨਾਮ ਸੁਖਪ੍ਰੀਤ ਸਿੰਘ ਹੈ ਜੀ। ਮੈਂ ਬਰਨਾਲਾ ਜ਼ਿਲ੍ਹਾ ਦੇ ਪਿੰਡ ਦੀਪਗੜ੍ਹ ਦਾ ਰਹਿਣ ਵਾਲਾ ਤੇ ਮੇਰੀ ਆ ਗੱਡੀ ਹੈਗੀ ਤੇ ਮੈਂ ਮੇਰੇ ਨਾਲ ਇੱਕ ਮੁੰਡਾ ਹੋਰ ਸੀਗਾ ਤੇ ਅਸੀਂ ਪਠਾਨਕੋਟ ਤੋਂ ਗੱਡੀ ਲੈ ਕੇ ਆ ਰਹੇ ਸੀਗੇ ਤੇ ਇੱਥੇ ਮ- ਮਤਲਬ ਮੁਕੇਰੀਆਂ ਵਾਲੇ ਪੁਲ ਕੋਲ ਉਹਨਾਂ ਨੇ ਸਾਡੇ ਬੰਦਿਆਂ ਨੇ ਕੋਲ ਨੇ ਟਾਇਰਾਂ ਮੂਹਰੇ ਕਵਕ ਛੱਡਤਾ ਤੇ ਸਾਡੀ ਗੱਡੀ ਉਹ ਪੈਂਚਰ ਹੋ ਗਈ। ਮਤਲਬ ਸਾਨੂੰ ਪਤਾ ਨਹੀਂ ਸੀਗਾ ਵੀ ਉਹਨਾਂ ਨੇ ਕੁਛ ਸਿੱਟਿਆ ਜਾਂ ਕਿਵੇਂ ਵੀ ਪੈਂਚਰ ਹੋਈ ਆ। ਮਤਲਬ ਜਦੋਂ ਅਸੀਂ ਰੁਕ ਕੇ ਦੇਖਿਆ ਵੀ ਗੱ- ਸਾਡਾ ਟਾਇਰ ਖਰਾਬ ਹੋ ਗਿਆ, ਉਹ ਮਗਰ ਹੀ ਆ ਗਏ ਸਾਡੇ ਬੰਦੇ, ਤਿੰਨ ਬੰਦੇ ਸੀਗੇ ਤੇ ਮੋਟਰਾਂ ਤੇ ਸੀਗੇ ਉਹ, ਤੇ ਉਹਨਾਂ ਕੋਲ ਤੇਜ਼ਧਾਰ ਹਥਿਆਰ ਸੀਗੇ ਤੇ ਕਿਰਪਾਨਾਂ ਵਗੈਰਾ ਸੀ, ਰਾੜਾਂ ਸੀਗੀਆਂ ਤੇ ਉਹਨਾਂ ਨੇ ਹਮਲਾ ਕਰਤਾ। ਮੈਂ ਮਤਲਬ ਭੱਜ ਕੇ ਗੱਡੀ ਵਿੱਚ ਵੜ ਗਿਆ ਤੇ ਜਦੋਂ ਮੈਂ ਆਪਦੇ ਨਾਲ ਦੇ ਬੰਦੇ ਦੀਆਂ ਆਵਾਜ਼ਾਂ ਸੁਣੀਆਂ ਵੀ ਉਹਦੇ ਕਾਫੀ ਸੱਟਾਂ ਲੱਗ ਗਈਆਂ। ਮੈਂ ਜਦੋਂ ਬਾਹਰ ਨਿਕਲਿਆ ਤੇ ਉਹਨੇ ਮੈਨੂੰ ਕਹਿੰਦੇ ਵੀ ਜਿਹੜਾ ਕੁਝ ਵੀ ਹੈਗਾ ਕੱਢ ਦੇ ਆਪਦੇ ਕੋਲੋਂ ਵੀ ਤੈਨੂੰ ਛੱਡ ਦਿਆਂਗੇ। ਮੇਰੇ ਕੋਲ ਕੋਲ ਕੈਸ਼ ਸੀਗਾ ਅੱਠ ਨੌ ਹਜ਼ਾਰ ਰੁਪਏ ਵਾਂਗੂ ਤੇ ਉਹ ਲੈ ਗਏ ਤੇ ਫੋਨ ਮੇਰਾ ਗੱਡੀ 'ਚ ਪਿਆ ਸੀਗਾ ਤੇ ਉਹਨਾਂ ਨੇ ਫੋਨ ਵੀ ਆ ਗੱਡੀ ਦੀ ਤਲਾਸ਼ੀ ਲਈ ਸਾਰੀ, ਮਤਲਬ ਮੇਰੇ ਨਾਲ ਦੇ ਬੰਦੇ ਦਾ ਵੀ ਪਰਸ ਸੀਗਾ ਤੇ ਸਾ- ਸਿਰ 'ਚ ਮਤਲਬ ਕਿਰਪਾਨ ਮਾਰੀ ਹੈ ਜੀ, ਟਾਂਕੇ ਲੱਗੇ ਆ, ਕਾਫੀ ਸੱਟ ਆ ਸਿਰ 'ਚ ਤਾਂ ਜੀ।
ਤੇ ਮੁੰਡੇ ਦੇ ਕਿੰਨੇ ਕਿੰਨੇ ਮੁ- ਉਹਨਾਂ ਕੋਲ ਕੀ ਕੀ ਹਥਿਆਰ ਸੀ?
ਤਿੰਨ ਮੁੰਡੇ ਸੀਗੇ ਜੀ। ਉਹਨਾਂ ਕੋਲ ਕਿਰਪਾਨਾਂ ਸੀਗੀਆਂ ਜੀ, ਮਤਲਬ ਦਾਅ ਸੀ ਤੇ ਇੱਕ ਕਿਰਚੀ ਸੀ ਏਡੀ ਕੁ, ਮਤਲਬ ਚਾਕੂ ਟਾਈਪ ਸੀ, ਮੋਨੇ ਸੀਗੇ ਜੀ।
ਹੁਣ
ਕਿੱਥੇ ਸੀ ਮਤਲਬ ਆ ਚੌਂਕ 'ਚ ਸੀਗੇ ਜੀ, ਚੌਂਕੀ 'ਚ ਆਏ ਸੀਗੇ, ਉਹ ਨਾਕਾ ਲੱਗਿਆ ਹੋਇਆ ਸੀਗਾ। ਉਹ ਕਹਿੰਦੇ ਵੀ ਸਾਡਾ ਏਰੀਆ ਨਹੀਂ ਹੈਗਾ ਇਹ, ਵੀ ਅੱਗੇ ਤੁਸੀਂ ਹਸਪੀਟਲ ਚੈੱਕ ਕਰ ਹੀ ਲੈ ਜਾਓ। ਮੈਂ ਹਸਪੀਟਲ 'ਚ ਲੈ ਕੇ ਆਇਆ, ਉੱਥੇ ਪ੍ਰਾਈਵੇਟ ਸੀਗਾ। ਉਹ ਕਹਿੰਦੇ ਅੱਗੇ ਸਿ- ਸਿਵਲ ਪਤਾ ਹੀ ਅੱਗੇ ਫਿਰ ਸਿਵਲ ਹਸਪੀਟਲ 'ਚ ਆ ਗਏ ਇਸ ਤੋਂ ਬਾਅਦ ਅਸੀਂ ਤੇ ਸਿਵਲ ਹਸਪੀਟਲ 'ਚ ਉਹਨਾਂ ਨੇ ਮਤਲਬ ਕੇਰਾ ਟਾਂਕੇ ਲਾ ਤੇ ਮਤਲਬ ਪੱਟੀਆਂ ਵਗੈਰਾ ਕਰਤੀਆਂ।
ਕਿਹੜੇ ਹੋ?
ਸੱਟ ਜ਼ਿਆਦਾ ਹੋਣ ਕਰਕੇ ਉਹਨਾਂ ਨੇ ਅੰਮ੍ਰਿਤਸਰ ਰੈਫਰ ਕਰਤਾ। ਹਸਪੀਟਲ ਦਾ ਸ਼ੈ- ਮਾਹੌਲ ਨਹੀਂ ਠੀਕ ਲੱਗਿਆ ਜੀ, ਅਸੀਂ ਬਰਨਾਲੇ ਭੇਜਤਾ ਸੀਗਾ, ਮਤਲਬ ਆ ਗਏ ਸੀਗੇ ਲੈਣ।
ਹੁਣ ਤੁਸੀਂ ਕੀ ਮੰਗ ਕਰਦੇ?
ਕੋਈ ਅਸੀਂ ਤਾਂ ਮੰਗ ਕਰਦੇ ਹਾਂ, ਸਾਨੂੰ ਮਤਲਬ ਬਣਦੀ ਕਾਰਵਾਈ ਕਰੀ ਜਾਵੇ ਉਹਨਾਂ ਤੇ ਹੀ, ਬੰਦਿਆਂ ਤੇ ਪਤਾ ਕਰਕੇ।
ਤੁਸੀਂ ਕ-
ਪਲੇਟ ਮਤਲਬ ਦ- ਆਏ ਸੀਗੇ, ਹਸਪੀਟਲ ਚ ਆਏ ਸੀਗੇ, ਮਤਲਬ ਉਹ ਲਿਖ ਕੇ ਲੈ ਕੇ ਗਏ ਜੀ ਆ ਕੇ। ਮਤਲਬ ਹੁਣ ਦੁਬਾਰਾ ਵੀ ਜਾਣਾ ਗਾ ਥਾਣੇ 'ਚ।